ਤੇ ਇੱਕ ਮੇਰੀ ਸਲਾਹ ਤੀ ਮਹਾਂ ਵਾਈਟ ਲੈ ਲਾਂ ਤੇ ਇੱਕ ਯੈਲੋ ਜਿਹੇ 'ਚ ਦੇਖ ਰਿਹਾ ਗਾ, ਬਸ ਦੋਨੇ ਲੈ ਲੈਂਦੇ ਆਂਗੇ। ਤਾਂ ਆਹ ਦੇਖਿਆ ਹੈਗਾ।
ਵਾਈਟ ਵੀਰੇ ਪਲੇਨ ਦਵਾਂ ਕਿ ਆ ਦਵਾਂ ਬਰਬਰੀ ਵਾਲਾ?
ਕਿਹੜਾ? ਨਾ, ਪਲੇਨ ਦੇ ਦੇ, ਬਿਲਕੁਲ ਪਲੇਨ। ਆਹ ਨਹੀਂ ਚਾਹੀਦਾ ਆਪਾਂ ਨੂੰ। ਇੱਕ ਤਾਂ ਆਹ ਲਿਆ ਹੈਗਾ ਤੇ ਇੱਕ ਵਾਈਟ 'ਚ ਦੇਖਦਾ ਮੈਂ, ਬਿਲਕੁਲ ਪਲੇਨ 'ਚ। ਉਸ ਤੋਂ ਬਾਅਦ ਫਿਰ ਦੇਖਦੇ ਆ, ਪਾਉਣੇ ਆ ਚਾਲੇ। ਤੇ ਮੇਰੀ ਸਲਾਹ ਤੀ ਮੈਂ ਚੱਲ ਕੋਟ ਕੂਟ ਜਿਹਾ ਦੇਖ ਦਿਆਂਗੇ।
ਉਹ ਫੁੱਲਾਂ ਵਾਲੇ ਕੋਟੇ ਨਹੀਂ ਚੱਲੀਆਂ।
ਸ਼ਾਮ ਨੂੰ ਪਾਈ ਹੋਈ।
ਹਾਂ, ਲਿਆਓ ਸਾਰੀਆਂ।
ਇੱਕ ਤਾਂ ਬਾਈ ਕਹਿੰਦਾ ਇੱਕ ਬਲੈਕ 'ਚ ਹੈਗਾ, ਤੇ ਹੁਣ ਬਲੈਕ ਦੇਖਦੇ ਆਂਗੇ। ਬਾਕੀ ਦੋ ਕਮੀਜ਼ ਤਾਂ ਫਾਈਨਲ ਕਰ ਲਏ, ਹੁਣ ਬਲੈਕ ਜਿਹਾ ਦੇਖ ਕੇ ਫਿਰ ਨਿਕਲਦੇ ਆਂਗੇ।
ਆ ਕੋਟੀਆਂ ਆਈਆਂ ਨੇ ਇੱਧਰ ਤੋਂ।
ਇਹ ਤਾਂ ਜ਼ਿਆਦਾ ਹੋ ਗਿਆ ਨਾ ਮਣੀ, ਜ਼ਿਆਦਾ ਬਲੈਕ 'ਚ ਆ ਗਿਆ ਨਾ।
ਹਾਂ, ਆਹ ਠੀਕ ਲੱਗ ਰਿਹਾ ਜਿਹੜਾ ਪਹਿਲਾਂ ਦਿਖਾਇਆ ਸੀ ਬਾਈ ਨੇ।
ਇਹ ਤਾਂ ਆਪਣੇ ਤੇ ਰੇਤਾ ਹੀ ਨਹੀਂ ਖੜਨਾ ਮੈਂ ਹਨਾ।
ਸਹੀ ਗੱਲ।
ਉਹ ਐ ਵੀ ਹਵਾ ਹਵਾ ਰੁਕੀ ਜਾਂਦਾ। ਇਹਦੀ ਕੀ ਪ੍ਰਾਈਸ ਆ?
ਇਹ ਵੀਰੇ ਆਪਾਂ ਨੂੰ ਲੱਗੂਗਾ 750 ਰੁਪਏ।
ਦੇਖਦੇ ਨੇ ਆਪਾਂ, ਕਮੈਂਟ ਕਰਕੇ ਦੱਸਿਓ ਜਰੂਰ ਵੀ ਕਿੱਦਾਂ ਦਾ ਲੱਗਦਾ ਹੈਗਾ। ਤੇ ਮਾਂ ਹੁਣ ਠੰਡ ਆ ਗਈ, ਲੈ ਲਈਏ। ਇਹਦੇ ਨਾਲ ਦੇ ਦੋ ਤਿੰਨ ਕਲਰ ਹੋਰ ਵੀ ਆ ਰਹੇ ਨੇਗੇ, ਉਹ ਵੀ ਆਪਾਂ ਦੇਖ ਲੈਂਦੇ ਆ। ਇੱਕ ਕਲਰ ਆਹ ਪਿਆ ਹੈਗਾ ਤੇ ਇਹ ਵੀ ਦੇਖ ਲੈਂਦੇ ਹੈਗੇ ਆਪਾਂ। ਬਾਕੀ ਫਿਲਹਾਲ ਮੈਨੂੰ ਆਹ ਸੈੱਟ ਜਿਹਾ ਲੱਗ ਰਿਹਾ ਹੈਗਾ ਤੇ ਦੇਖ ਲੈਂਦੇ ਹੈਗੇ ਆ ਕਿ ਜੇ ਪੈਂਦਾ ਇਹ। ਬਾਕੀ ਆ ਲੈ ਲਏ ਸੀਗੇ ਤੇ ਹੁਣ ਆਪਾਂ ਨਿਕਲਦੇ ਆਂਗੇ ਤੇ ਚੱਲਦੇ ਆਂਗੇ। ਕਿੱਧਰਲੇ ਪਾਸੇ ਆਉਣੀ ਉਹ?
ਇੱਕ ਤਾਂ ਆਹੀ ਆ ਮੈਨੂੰ।
ਆ ਨਾਲ, ਚਲੋ ਨਾਲ ਵਾਲੇ ਦੇਖ ਲੈਂਦੇ ਹਾਂ। ਬੂਟ ਜੇ ਲੈ ਲਏ ਤੇਗੇ, ਕੱਪੜਿਆਂ ਦਾ ਨਿਬੜ ਗਿਆ ਸੀਗਾ ਤੇ ਮੇਰੀ ਸਲਾਹ ਤੀ ਬੂਟ ਇੱਕ ਲਾਈਨਿੰਗ ਜੀ ਲੈ ਕੇ ਜਾਣੀ ਹੈਗੀ, ਉਹ ਵੀ ਦੇਖਦੇ ਆਂਗੇ ਲਾਈਨਿੰਗ ਦਾ।
ਅੱਛਾ, ਅੱਜ ਲਿਆਉਣਾ ਕਿ ਨਾ ਅੱਜ ਲਿਆਉਣਾ ਸ਼ਾਮ ਨੂੰ? ਅੱਛਾ, ਕੱਲ ਨੂੰ ਤਾਂ ਫਿਰ ਕੱਲ ਨੂੰ ਤਾਂ ਮੈਂ ਚੱਕ ਲਿਆਉਂਗਾ, ਕੱਲ ਨੂੰ ਦੇਖ ਲਈ ਕਿਵੇਂ ਕਰਨਾ।
ਬੂਟ ਲਏ ਤੇ ਵਾਈਟ ਦੇ ਵਿੱਚ, ਤੇ ਹੁਣ ਦੇਖ ਲੈਂਦੇ ਆਂਗੇ। ਵਾਈਟ ਦੇ ਵਿੱਚ ਲਏ ਨੇ। ਆਹ ਸਾਈਜ਼ ਮੇਰੇ ਵਧੀਆ ਲੱਗ ਗਿਆ ਸੀਗਾ ਮੈਨੂੰ, ਫਿੱਟ ਬੈਠਿਆ ਸੀ ਸਾਈਜ਼ ਇਹ।
ਸਵੇਰੇ ਤਾਂ ਮੈਂ ਜਾਊਂਗਾ 9 ਵਜੇ ਜਾਂਦਾ ਹੁੰਦਾ ਮੈਂ। ਹਾਂ, 9 ਵਜੇ ਜਾਂਦਾ ਹੁੰਦਾ ਬਾਈ।
ਤੇ ਆਹ ਸਾਈਜ਼ ਠੀਕ ਸੀ, ਇਹ 8 ਨੰਬਰ ਆਉਂਦਾ।
ਮੇਰੇ ਨਾਲ ਤਾਂ ਕੋਈ ਨਹੀਂ ਆਉਂਦਾ, ਮੈਂ ਤਾਂ ਸਵੇਰ ਤੋਂ ਇਕੱਲੀ ਜਾਂਦਾ ਹੁੰਦਾ ਮੈਂ।
ਤੇ ਬਾਕੀ ਚਲੋ ਦੇਖਦੇ ਆਂਗੇ, ਹੁਣ ਨਿਕਲਦੇ ਆਂਗੇ ਆਪਾਂ ਲੈ ਕੇ।
ਹਾਂ, ਸ਼ਾਮ ਨੂੰ ਵੀ, ਸ਼ਾਮ ਨੂੰ
ਹੁਣ ਸਾਫ ਜਿਹਾ ਤਾਂ ਕਰ ਲਾ,
ਸਾਫ ਹੀ ਹੈ ਉਹਦਾ, ਵੈਸੇ ਹੱਥ ਲੱਗ ਜਾਂਦਾ ਮਾੜਾ ਜਿਹਾ।
ਕਾਲੂ ਆਉਂਦਾ ਮੇਰੇ ਨਾਲ।
ਇਹਦੇ ਘਰੇ ਜਾ ਕੇ ਗਾਲਾਂ ਨਾ ਪੈਣ ਭਾਈ, ਡਰ ਲੱਗਦਾ।
ਹਾਂ ਹਾਂ,
ਤੇ ਚਲੋ ਹੁਣ ਆਪਾਂ ਦੇਖਦੇ ਆਂਗੇ। ਆ ਲੈ ਲਿਆ ਬਾਈ ਕੋਲੋਂ, ਬਸ ਨਿਕਲਦੇ ਆਂਗੇ, ਕਰਦੇ ਆਂ ਕੰਮ ਕਾਰ।
ਬਸ ਠੀਕ ਆ,
ਇਹਨੂੰ ਫੋਨ ਤੋਂ ਬਿਨਾਂ ਕੋਈ ਕੰਮ ਨਹੀਂ, ਇਹ ਆਪਦਾ ਫੋਨ 'ਚ ਵਿਅਸਤ ਹੈਗਾ, ਬਿਜੀ ਆ ਪੂਰਾ ਫੋਨ 'ਚ ਇਹ।
ਬਸ ਠੀਕ ਆ, ਠੀਕ ਆ, ਠੀਕ ਆ। ਫਿਰ ਮਰਜ਼ੀ ਕਰ ਲਈ ਆਏ ਆ ਨਾ, ਉਹ ਕਾਲੂ ਆਉਂਦਾ ਮੇਰੇ ਨਾਲ, ਉਹ ਚੱਕ ਲਿਓ ਸ਼ਾਮ ਨੂੰ ਤਾਂ ਮੋਟਰਸਾਈਕਲ ਤੇਰੇ ਵਾਲਾ।
ਤੇ ਬਾਈ ਦੀ ਕਰ ਲਓ ਪਛਾਣ, ਜੇ ਤੁਹਾਨੇ ਬਾਈ ਚਾਂਸ ਆਉਣਾਗਾ ਤਾਂ ਜਦੋਂ ਮਰਜ਼ੀ ਆ ਕੇ ਲਿਜਾ ਸਕਦੇ ਹੋਗੇ।
ਠੀਕ ਆ ਬਈ, ਠੀਕ ਓਕੇ ਆ।
ਬਾਈ ਹੈਗਾ ਆਪਣਾ, ਇਹਨਾਂ ਦੀ ਗਣੇਸ਼ ਬੂਟ ਹਾਊਸ ਆ, ਕ੍ਰਿਸ਼ਨਾ ਮਾਰਕੀਟ ਦੇ ਵਿੱਚ ਆ। ਤੁਹਾਨੇ ਜਦੋਂ ਵੀ ਆਉਣਾਗਾ ਤਾਂ ਇੱਥੋਂ ਆ ਕੇ ਲਿਜਾ ਸਕਦੇ ਹੋ। ਗੇੜੇ ਗੂੜੇ ਖਾ ਕੇ ਆ ਗਏ ਤੇਗੇ, ਲਾਣੇਦਾਰ ਨੇ ਕਹਿੰਦੀ ਲਾਈਨਿੰਗਾਂ ਦੇ ਦਿਓ, ਤੇ ਹੁਣ ਮੈਂ ਮੌਂਟੀ ਬਾਈ ਕੋਲੇ ਆ ਗਿਆ ਸੀਗਾ, ਲਾਈਨਿੰਗਾਂ ਲੂਣੀਆਂ ਜਿਹੀਆਂ ਲੈਣਾ ਗਾ। ਜੱਸੀ ਨੂੰ, ਜੱਸੀ ਚਾਹ ਦੀ ਸੁਲਾ ਵੀ ਨਹੀਂ ਮਾਰਦਾ। ਜੱਸੀ ਕੀ ਗੱਲ ਆ?
ਚਾਹ ਪੀਓ। ਵਾਹ ਜੀ ਵਾਹ।
ਜੱਸੀ ਨੇ ਚਾਹ ਦੀ ਸੁਲਾ ਵੀ ਨਹੀਂ ਮਾਰੀ ਅੱਜ, ਅੱਜ ਕੱਲਾ ਕੱਲਾ ਚਾਹ ਪੀ ਰਿਹਾ ਜੱਸੀ।
ਪੀਓ ਚਾਹ।
ਤੇ ਚਲੋ ਬਾਕੀ ਹੋਰ ਜੱਸੀ ਨਵੀਂ ਤਾਜੀ ਕਾਇਮ ਆ? ਠੰਡ ਆ ਰਹੀ ਆ ਹੁਣ ਅੱਗੇ।
ਚੱਲ।
ਹਾਂ।
ਠੰਡ ਆ ਰਹੀ ਹੈ ਮੋਂਟੀ, ਹੈਨਾ?
ਹੋਰ। ਹਾਂ ਹਾਂ, ਮੋਟੀ ਨੇ ਕਾਇਮ ਕਰਕੇ ਰੱਖਿਆ ਐਤਕੀ।
ਮੋਂਟੀ ਤਾਂ ਕਾਇਮ ਆ, ਮੋਂਟੀ ਲੈ ਰਿਹਾ ਨਜ਼ਾਰੇ।
ਹਾਂ, ਢਿੱਲਾ।
ਤੇ ਚਲੋ ਬਾਕੀ ਫਿਰ ਲੈ ਲਈ ਆਪਾਂ ਲੈਣੀ, ਹੁਣ ਨਿਕਲਦੇ ਆਂਗੇ। ਆ ਗਈਆਂ ਸਰਕਾਰਾਂ, ਇਹਨੂੰ ਕਦੋਂ ਦਾ ਉਡੀਕ ਰਿਹਾ ਗਾ ਮੈਂ, ਹੁਣ ਵੀ ਆਉਂਦਾ, ਹੁਣ ਵੀ ਆਉਂਦਾ, ਘੰਟਾ ਹੋ ਗਿਆ ਇਹਨੂੰ ਦੇਖਦੇ ਨੂੰ।
ਭਾਈ ਸਾਹਿਬ, ਹੋਰ ਸੁਣਾ ਨਵੀਂ ਤਾਜੀ?
ਵਧੀਆ, ਕੀ ਬਣਦਾ?
ਕੁਛ ਨਹੀਂ, ਬਸ ਬਿੱਲ ਜੇ ਦੇ ਕੇ ਆਇਆ ਯਾਰ, ਕੁਛ ਨਹੀਂ।
ਕਿੱਧਰ ਫਿਰਨਾ, ਗੇੜੇ ਕੱਢਦਾ? ਕਿੱਧਰੋਂ ਆਏ ਹੁਣ? ਨਹਿਰ ਤੋਂ ਛਾਲ ਨਹੀਂ ਮਾਰੀ?
ਨਹਿਰ ਕੋਲੋਂ ਆ ਛਾਲ ਮਾਰ ਵਾਸਤੇ ਗਿਆ ਸੀ ਮੈਂ, ਬਿੱਲ ਦੇਣ ਵਾਸਤੇ ਗਿਆ ਸੀ ਫੇਰ ਉਸ ਦਾ।
ਅੱਛਾ, ਲੈ ਆਇਆ, ਚੱਲ ਵਧੀਆ ਰਿਹਾ।
ਹੋਰ ਸੁਣਾ ਨਵੀਂ ਤਾਜੀ?
ਬਹੁਤ ਠੀਕ ਆ। ਮੰਡੀ ਦੇ ਹੁਣ ਤੱਕ ਕੰਮ ਖਾਸਾ ਹੋ ਗਿਆ ਹਨਾ?
ਮੈਂ ਤੇਰੇ ਝਾੜੂ ਮਾਰ ਲਾਂਦੇ ਇੱਥੇ, ਮੈਂ ਦਾਣੇ ਦੂਣੇ ਇਕੱਠੇ ਕਰ ਲਾਂਦੇ।
ਹੈਂ ਓਏ, ਇਹ ਤਾਂ ਨਿਬੜ ਗਿਆ ਤਕਰੀਬਨ। ਹਾਂ,
ਮੈਂ ਤਾਂ ਸਾਰਾ ਨਿਬੇੜ ਦਿੰਦਾ ਜੇ ਲੇਬਰ ਹੁੰਦੀ।
70% ਨਿਬੜ ਗਿਆ।
ਮੈਂ ਕਹਿੰਦਾ ਵੀ ਜੇ ਮੇਰੇ ਕੋਲ ਲੇਬਰ ਹੁੰਦੀ, ਤੈਨੂੰ ਕੁਛ ਵੀ ਨਹੀਂ ਦਿਖਦਾ ਸੀਗਾ। ਮੈਨੂੰ ਲੇਬਰ ਕਹਿੰਦੇ ਮਾਰ ਖਾ ਰਿਹਾ, ਲੇਬਰ ਕਰਕੇ।
ਹੁਣ ਲੇਬਰ ਕਰਕੇ ਆ ਕਿ ਸਰਕਾਰ ਨਹੀਂ ਚੱਕ ਰਹੀ? ਸਰਕਾਰ ਤਾਂ ਠੀਕ ਆ।
ਸਰਕਾਰ ਓਕੇ ਆ, ਮਾਲ ਤਾਂ ਠੀਕ ਜਾ ਰਿਹਾ ਹੈ, ਮਾਲ ਨਹੀਂ ਕੋਈ ਦਿੱਕਤ ਆ ਰਹੀ। ਆ ਸ਼ੈਲਰ ਵਾਲਿਆਂ ਨੂੰ ਭੁੱਖ ਹੈ, ਸਰਕਾਰ ਦਾ ਹੀ ਦਿੱਕਤ ਹੈ, ਸ਼ੈਲਰ ਵਾਲੇ ਆਪ ਚੱਕ ਰਹੇ ਨੇਗੇ।
ਚਲੋ ਚਲੋ ਵਧੀਆ ਵਧੀਆ।
ਹਾਂ, ਲਿਫਟਿੰਗ ਲਿਫਟਿੰਗ ਹੋ ਰਹੀ ਹੈ ਨਾ, ਸਹੀ ਤਰੀਕੇ ਨਾਲ ਹੋ ਰਹੀ ਹੈ ਬਸ।
ਲਿਫਟਿੰਗ ਦਾ ਹੀ ਚੱਕਰ ਪੈ ਰਿਹਾ ਹੁਣ ਤਾਂ ਬਸ। ਹੋ ਰਹੀ ਆ, ਸਹੀ ਹੋ ਰਹੀ ਆ। ਚਲੋ ਵਧੀਆ ਵਧੀਆ।
ਆ ਸ਼ੈਲਰ ਵਾਲਿਆਂ ਨੂੰ ਸਪੈਸ਼ਲ ਗੱਡੀਆਂ ਦੇ ਰਹੇ ਨੇਗੇ, ਬਹੁਤ ਵਧੀਆ।
ਹੋਰ ਨਵੀਂ ਤਾਜੀ ਕੋਈ? ਤੇ ਹੁਣ ਮੈਂ ਚੱਲਦਾ ਗਾ ਪਿੰਡ ਨੂੰ, ਚਾਬੀ ਮੇਰੀ ਮੋਟਰਸਾਈਕਲ ਦੇ ਵਿੱਚ ਹੀ ਆ। ਇਹ ਫਰੋਲਾ ਫਰਾਲੀ ਕਰ ਰਿਹਾ ਹੈਗਾ। ਕੀ ਦੇਖ ਰਿਹਾ? ਉਹ ਇਹ ਤਾਂ ਚਿੱਟੇ ਨੇ, ਉਹਦੇ ਨਾਲ ਦੀ ਨੇ, ਤੇਰੇ ਨਾਲ ਦੇ।
ਗਿਰ ਜਾਣਗੇ
ਮੈਂ ਲੈ ਕੇ ਆਇਆ ਗਾ ਅੱਜ 1700 ਦੇ ਬੂਟ, 1700 ਰੁਪਈਆ ਲੱਗ ਗਿਆ ਇਹਨਾਂ ਤੇ। ਤੇ ਹੁਣ ਇਹ ਪੂਰੀ ਤਹਿਕੀਕਾਤ ਕਰੂਗਾ ਵੀ ਇਹਨਾਂ 'ਚ ਕੀ ਆ ਕੀ ਨਹੀਂ ਹੈਗਾ, ਜਿਹੜੇ 1700 ਦੇ ਨੇ।
ਜਿਹੜੇ 1700 ਦੇ।
ਇਹ ਉਹਦੇ ਨੇ, ਉਹ ਨਹੀਂ ਹੁੰਦੇ ਇੱਕ ਕਿਹੜੇ ਕੰਪਨੀ ਜੀ ਹੁੰਦੀ ਆ, ਪਤਾ ਨਹੀਂ ਕਿਹੜੀ ਹੁੰਦੀ ਆ, ਰੋਨਾਲਡੋ ਕੰਪਨੀ ਆ, ਉਹ ਕਿਹੜੀ ਆ?
ਆਹਾ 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 ਹਾ ਹਾ ਹਾ,
ਹੈਂ,
ਆਹਾ ਹਾ ਹਾ, 350 ਦੇ ਬੂਟ ਵਧੀਆ ਨੀ ਲੱਗੇ ਯਾਰ ਮੈਨੂੰ ਹੋਰ।
ਵਧੀਆ ਨੇ ਇਹ। 1750 ਦੇ ਬੂਟ ਨੇ, ਉਹੀ ਮਰੀ ਜਾਂਦਾ। ਤੇ ਬਾਕੀ
250 ਦੇ ਬੂਟ ਵਧੀਆ ਨੀ ਲੱਗੇ।
ਤੇ ਇਹਨੂੰ ਬਸ ਐਂ ਟੰਗ ਦੇ ਪਿਆਰ ਮੁਹੱਬਤ ਨਾਲ, ਜਿਵੇਂ ਤਾਰਿਆ ਨਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਬੀ। ਇੱਕ ਚੌਲ ਚੌਲ ਇੱਕ ਕਿੱਥੇ ਫਿਰਦਾ।
ਤੇ ਉਹ ਇਹ ਤਾਂ ਹੁਣੇ ਕੋਟ ਆ, ਇਹ ਤਾਂ ਉਹ ਨੇ ਲੈਸਾਂ ਜੀਆਂ ਉਹ ਆਪਣਾ। ਤੇ ਹੁਣ ਮੈਂ ਨਿਕਲਦਾ, ਇਹਦਾ ਤਾਂ ਕੰਮ ਇਹੀ ਆ। ਕਮੀਜ਼ ਨੇ ਬਾਈ, ਤੂੰ ਮੇਰੇ ਕੋਲ ਘਰੇ ਲੈ ਲਈ, ਘਰੇ ਪਿਆ।
ਵਾਈਟ ਵਾਈਟ ਮੈਨੂੰ ਵੀ ਚਾਹੀਦੇ ਯਾਰ ਇੱਕ। ਕੱਕਾ ਜੀ, ਮੈਂ ਪਾਈ ਹੋਈ ਚੀਜ਼ ਨੀ ਲੈਂਦਾ ਹੁੰਦਾ।
ਤੇ ਮੈਂ ਵੀ ਸਰ ਨਿਕਲਦਾ ਯਾਰ, ਦੇਖਦਾ ਗਾ ਕੰਮ ਨੇ ਗਈ। ਚਲ ਮੈਨੂੰ ਆਗਿਆ ਦੇ ਤੂੰ।
ਅੱਗੇ ਗੁਰਾਂ ਦੇ ਕੋਲੋਂ ਲੈ ਲਈਏ,
ਨਾਲੇ ਇਹਨੂੰ ਮੰਡੀ 'ਚ ਨਾ ਕੱਢ, ਇਹਦੇ 'ਚ ਧੂੜ ਪੈ ਪੈ ਕਾਲਾ ਹੋ ਜਾਊਗਾ ਮੇਰਾ ਕਮੀਜ਼ ਇਹ, ਫਿਰ ਕਹੇਗਾ।
ਨਾ ਕੁੱਤਾ ਲੋੜੀਏ ਧੋ ਕੇ ਪਾਈ।
ਧੋ ਕੇ ਹੀ ਪਾਊਂਗਾ ਫਿਰ ਇਹਨੂੰ, ਜਾਣ ਸਾਰ ਮੈਂ ਧਵਾਊਂਗਾ ਤੇਰੀ ਭਰਜਾਈ ਤੋਂ, ਫਿਰ ਧੋ ਕੇ ਪਾ ਲੂੰਗਾ। ਚੱਲ ਠੀਕ ਆ, ਫਿਰ ਮੈਂ ਨਿਕਲਦਾ ਯਾਰ, ਠੀਕ ਆ, ਮੈਂ ਨਿਕਲਦਾ, ਆਉਣਾ ਚੱਲੇ ਤੇ ਫਿਰ ਦੇਖਦੇ ਆ ਕੀ ਬਣਦਾ ਹੈਗਾ। ਤੇ ਚਲੋ ਠੀਕ ਆ, ਫਿਰ ਆਪਾਂ ਚੱਲਦੇ ਆਂਗੇ ਪਿੰਡ ਨੂੰ। ਤੁਸੀਂ ਕਰ ਦਿਓ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਤੁਹਾਡਾ ਆਪਣਾ ਚੈਨਲ ਆ, ਸਬਸਕ੍ਰਾਈਬ ਕਰ ਲਓ। ਤੇ ਚਲੋ ਫਿਰ ਚੱਲੀਏ ਪਿੰਡ ਨੂੰ।
ਸਤਿ ਸ੍ਰੀ ਅਕਾਲ।
ਆਹ ਚੌਂਕ ਲੰਘ ਗਿਆ ਬੱਸ ਸਟੈਂਡ ਨੂੰ ਤੇ ਆਜੋ ਹੁਣ ਆਪਾਂ ਤਾਂ ਚੱਲਣਾਗਾ ਪਿੰਡ ਨੂੰ। ਤੇ ਚਲੋ ਫਿਰ ਨਿਕਲਦੇ ਆਂਗੇ ਤੇ ਅੱਗੇ ਦੇਖਦੇ ਆਂ ਕਿਤੇ ਚੌਂਕ ਦੇ ਵਿੱਚ ਜ਼ਿਆਦੇ ਜਾਮ ਨਾ ਮਿਲੇ, ਕਿਉਂਕਿ ਜਾਮ ਲੱਗ ਜਾਂਦਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ। ਤੇ ਕਰਮਜੀਤ ਪਿੱਛੇ ਹੀ ਆ ਰਿਹਾ ਹੁਣ, ਕਰਮਜੀਤ ਲਵੇ ਦੇਖਦੇ ਆਂ, ਪੜਜੇ 'ਚ ਜਾ ਕੇ ਆਉਣਾ, ਉਹਦੇ ਲਵੇ ਦੇਖਦਾ ਕੀ ਕਹਿੰਦਾ, ਉੱਥੇ ਹੀ ਆਗਾ ਉਹ। ਲੱਗ ਗਿਆ ਚੌਂਕ ਵਿੱਚ ਜਾਮ, ਜਿਹੜੀ ਗੱਲ ਦਾ ਡਰ ਸੀ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਦੇ ਵਿੱਚ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ ਮੰਡੀ ਵੱਲ ਨੂੰ, ਕਿਉਂਕਿ ਮੰਡੀ ਦੇ ਵਿੱਚੋਂ ਥੋੜ੍ਹਾ ਬਹੁਤਾ ਸਮਾਨ ਸਮੂਨ ਜਿਹਾ ਲੈਣਾ ਗਾ। ਤੇ ਇੱਧਰ ਬਿਜਲੀ ਗ੍ਰਿਡ ਆ ਗਿਆ, ਬਿਜਲੀ ਗ੍ਰਿਡ ਆ ਗਿਆ ਇੱਧਰ। ਤੇ ਚਲੋ ਦੇਖੋ, ਟ੍ਰੈਫਿਕ ਬਹੁਤ ਆ ਗਈ, ਬਹੁਤ ਜ਼ਿਆਦਾ ਟ੍ਰੈਫਿਕ ਅੱਜ ਕੱਲ੍ਹ ਸਮਾਣੇ ਦੇ ਵਿੱਚ। ਚਲੋ ਫਿਰ ਹੁਣ ਆਪਾਂ ਚੱਲਦੇ ਆਂਗੇ ਮੰਡੀ ਸਾਈਡ ਦੇ ਉੱਪਰ, ਦੇਖਦੇ ਆ ਕੀ ਕਰਦਾ ਗਾ ਮੁੰਡਾ ਉੱਥੇ।